ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤਿਆਰੀਆਂ ਉਤਸ਼ਾਹ ਤੇ ਜ਼ੋਰਾਂ ਨਾਲ ਚੱਲ ਰਹੀਆਂ ਨੇ। ਦੱਸ ਦਈਏ ਕਿ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੁੰਦਰ ਤੇ ਰੰਗ ਬਿਰੰਗੇ ਫੁੱਲਾਂ ਨਾਲ ਸਜਾਇਆ ਜਾ ਰਿਹਾ ਹੈ, ਤਾਂ ਉੱਥੇ ਹੀ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਦੇ ਵੱਲੋਂ ਵੀ ਇਸ ਵਾਰ ਵਿਸ਼ਾਲ ਸੇਵਾ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਲਈ ਮਿਠਾਈਆਂ ਦਾ ਅਟੁੱਟ ਲੰਗਰ ਵਰਤਾਇਆ ਜਾਏਗਾ। ਸੁਸਾਇਟੀ ਦੇ ਸੇਵਾਦਾਰਾਂ ਨੇ ਦੱਸਿਆ ਹੈ ਕਿ ਪਿਛਲੇ 4 ਦਿਨਾਂ ਤੋਂ ਲੱਡੂਆਂ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਜੋ ਸਵੇਰ ਸਮੇਂ ਤੋਂ ਹੀ ਗੁਰੂ ਰਾਮਦਾਸ ਦੇ ਦਰ ਤੇ ਪਹੁੰਚ ਰਹੀ ਸੰਗਤ ਨੂੰ ਵਰਤਾਇਆ ਜਾਏਗਾ। ਇੱਥੇ ਆਗੂਆਂ ਨੇ ਇਹ ਵੀ ਦੱਸਿਆ ਹੈ ਕਿ ਇਹ ਸੇਵਾ ਪਿਛਲੇ 5 ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ। ਉਹਨਾਂ ਕਿਹਾ ਕਿ ਸਾਲ ਵਿੱਚ ਕੁਝ ਖਾਸ ਮੌਕਿਆਂ ਤੇ ਹੀ ਲੰਗਰ ਵਰਤਾਏ ਜਾਂਦੇ ਨੇ, ਜਿਨ੍ਹਾਂ ਵਿੱਚੋਂ ਪਹਿਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨਾਲ ਜੁੜਿਆ ਹੈ, ਜਦੋਂ ਲੱਡੂਆਂ ਦਾ ਲੰਗਰ ਵਰਤਾਇਆ ਜਾਂਦਾ ਹੈ। ਸੁਸਾਇਟੀ ਦੇ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਇਸ ਸੇਵਾ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਲੋਕਾਂ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਰਹਿੰਦੇ NRI ਵੀਰ ਭਰਾਵਾਂ ਦਾ ਵੀ ਵੱਡਾ ਯੋਗਦਾਨ ਹੈ। ਉਹਨਾਂ ਦੇ ਪਿਆਰ ਸਦਕਾ ਦੇਸ਼ ਅਤੇ ਧਰਮ ਨਾਲ ਜੁੜੇ ਰਹਿਣ ਦੇ ਨਾਲ-ਨਾਲ ਹਰ ਸਾਲ ਆਪਣੀ ਸੇਵਾ ਨਿਭਾਈ ਜਾਂਦੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਰੰਗ ਬਿਰੰਗੇ ਫੁੱਲ ਇੱਥੇ ਪਹੁੰਚਦੇ ਨੇ ਅਤੇ ਗੁਰੂ ਘਰ ਦਾ ਕੋਨਾ-ਕੋਨਾ ਇਹਨਾਂ ਫੁੱਲਾਂ ਨਾਲ ਮਹਿਕ ਉੱਠਦਾ ਹੈ। ਸੇਵਾਦਾਰਾਂ ਨੇ ਦੱਸਿਆ ਹੈ ਕਿ ਹਲਵਾਈਆਂ ਦੇ ਨਾਲ-ਨਾਲ ਸੰਗਤ ਦੇ ਪਰਿਵਾਰਕ ਮੈਂਬਰ ਵੀ ਆਪਣੇ ਹੱਥੀਂ ਲੱਡੂ ਬਣਾਉਣ ਦੀ ਸੇਵਾ ਕਰਦੇ ਨੇ। ਇਹ ਸਾਰੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ। ਉਹਨਾਂ ਅਖੀਰ ਵਿੱਚ ਦੱਸਿਆ ਹੈ ਕਿ ਗੁਰੂ ਘਰ ਦੀਆਂ ਸੇਵਾਵਾਂ ਸਿਰਫ ਮਾਇਆ ਨਾਲ ਨਹੀਂ, ਸਗੋਂ ਪਿਆਰ ਅਤੇ ਭਗਤੀ ਨਾਲ ਚੱਲਦੀਆਂ ਨੇ ਤੇ ਇਹੀ ਕਾਰਨ ਹੈ ਕਿ ਹਰ ਸਾਲ ਸੰਗਤਾਂ ਦਾ ਪਿਆਰ ਤੇ ਉਤਸ਼ਾਹ ਵੱਧਦਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਦੀ ਰਿਪੋਰਟ, news18 punjab.
ਸਾਡੀ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਿਛਲੇ 7-8 ਸਾਲਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ ਆ ਰਹੀਆਂ ਨੇ। 1 ਸਤੰਬਰ 1604 ਨੂੰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਦਿ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ। 557 ਪ੍ਰਕਾਸ਼ ਪੁਰਬ ਸਿੱਖ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀ ਜਾ ਰਹੀ ਆ। ਇਹ ਲੱਡੂਆਂ ਦੀ ਸੇਵਾ ਪਿਛਲੇ 7-8 ਸਾਲਾਂ ਤੋਂ ਸਾਡੀ ਸੇਵਾ ਸੁਸਾਇਟੀ ਕਰਦੀ ਆ ਰਹੀ ਆ। 18 ਤਰੀਕ ਨੂੰ, 18 ਅਗਸਤ ਨੂੰ ਇਹ ਸੇਵਾ ਸ਼ੁਰੂ ਕਰ ਲਈ ਸੀ, ਜੋ 24 ਅਗਸਤ ਤੱਕ ਚੱਲੇਗੀ ਜੀ। 24 ਅਗਸਤ ਨੂੰ ਸਵੇਰੇ ਅਰਦਾਸ ਹੋ ਕੇ ਸ਼ਾਮਾਂ ਤੱਕ, ਜਦੋਂ ਤੱਕ 8 ਜੋ ਸਾਡਾ ਜਿੰਨਾ ਵੀ ਸਾਡਾ ਬਣਿਆ ਹੋਇਆ ਵਾ ਲੱਡੂਆਂ ਦੀ ਸੇਵਾ ਸਮਾਪਤੀ ਤੱਕ ਇਹ ਚੱਲੇਗੀ ਜੀ। ਇਹ ਸੇਵਾ ਘੱਟ ਤੋਂ ਘੱਟ ਸਾਡੀ ਇੱਕ ਡੇਢ ਹਫ਼ਤਾ ਲਗਾਤਾਰ ਚੱਲਦੀ ਹੈ ਜੀ ਤੇ 90-100 ਕੁਇੰਟਲ ਦੇ ਕਰੀਬ ਜਾਣੀ ਕਿ ਲੱਡੂ ਬਣਦੇ ਆ ਜੀ ਆਪਣੇ।
NRI ਵੀਰਾਂ ਦਾ ਕਿੱਦਾਂ ਦਾ ਸਹਿਯੋਗ?
NRI ਵੀਰ ਜੋ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ, ਉਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਸਾਨੂੰ ਬਹੁਤ ਸਹਿਯੋਗ ਕਰਦੀ ਆ। ਜੋ ਸਾਡੇ ਬੱਚੇ ਬਾਹਰ ਗਏ ਆ, ਉਹਨਾਂ ਨੂੰ ਬੜੀ ਇਸ ਦਿਨ ਦੀ ਬੜੀ ਉਤਸ਼ਾਹਤ ਹੁੰਦੀ ਆ, ਉਹ ਆਪਣੀ ਸੇਵਾ ਭੇਜਦੇ ਆ ਜੀ। NRI ਵੀ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਿਹਾ।
ਸ਼੍ਰੋਮਣੀ ਕਮੇਟੀ ਦਾ ਕਿੰਨਾ ਸਹਿਯੋਗ ਮਿਲਦਾ ਹੈ?
ਸ਼੍ਰੋਮਣੀ ਕਮੇਟੀ ਦਾ ਬੇਹੱਦ ਸਹਿਯੋਗ ਆ ਜੀ, ਹਰ ਤਰ੍ਹਾਂ ਦਾ ਸਹਿਯੋਗ ਆ। ਜੋ ਬਰਤਨ ਹੋ ਗਿਆ, A to Z, ਜੋ ਸਾਨੂੰ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਆ, ਸਾਡੇ ਪ੍ਰਧਾਨ ਸਾਹਿਬ ਜਾਣਦੇ ਆ, ਉਹ ਖਿੜੇ ਮੱਥੇ ਸਾਨੂੰ ਉਸੇ ਵੇਲੇ ਹਰ ਚੀਜ਼ ਦਾ ਹੱਲ ਕਰਦੇ ਆ ਜੀ।
ਤੇ ਕਿੰਨੀ ਗਿਣਤੀ 'ਚ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੁਹਾਡੇ?
ਸੰਗਤ ਦੀ ਜੀ ਕੋਈ ਬੇਨਤੀ ਨਹੀਂ ਆਪਣੀ ਦੀ। ਬਾਕੀ ਸਾਡੀਆਂ ਤੁਸੀਂ ਬੀਬੀਆਂ ਦੇਖ ਹੀ ਲਿਓ ਕਿੰਨੀ ਉਤਸ਼ਾਹ ਦੇ ਨਾਲ ਮਹਾਰਾਜ ਦਾ ਨਾਮ ਜਪ ਰਹੀਆਂ ਵਾ, ਨਾਲ ਸੇਵਾ ਕਰ ਰਹੀਆਂ ਵਾ। ਕੋਈ ਕਿਸੇ ਨੂੰ ਕੋਈ ਬੰਦਿਸ਼ ਨਹੀਂ ਆ ਕਿ ਕਿੰਨਾ ਚਿਰ ਸੇਵਾ ਕਰਨੀ, ਪਰ ਬੀਬੀਆਂ ਸਵੇਰ ਤੋਂ ਸ਼ਾਮ ਤੱਕ ਸੇਵਾ ਕਰਦੀਆਂ ਜੀ।
ਕਿੰਨੇ ਪ੍ਰਕਾਰ ਦੇ ਲੱਡੂ ਤਿਆਰ ਕੀਤੇ ਜਾਂਦੇ ਨੇ?
ਲੱਡੂ ਦੋ ਪ੍ਰਕਾਰ ਦੇ ਆਪਣੇ ਹੁੰਦੇ ਤਿਆਰ ਬਾਬਾ ਜੀ।
ਕਿੰਨੇ ਕੁਇੰਟਲ ਦਾ ਕੀਤਾ ਯਾਰ ਪਿਛਲੇ?
ਕੁਇੰਟਲਾਂ ਬਾਬਾ ਜੀ ਇਹ ਆਪਣਾ 80-90 ਕੁਇੰਟਲ ਜਾਣੀ ਕਿ ਤਕਰੀਬ ਬਣ ਜਾਂਦੇ ਆ ਜੀ।
ਨਾਮ ਤੇ ਸੁਸਾਇਟੀ ਦਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ?
ਸਾਡੀ ਸੁਸਾਇਟੀ ਦਾ ਨਾਮ ਹੈ ਜੀ ਗੁਰੂ ਰਾਮਦਾਸ ਸਿੰਘ ਸਭਾ ਲੰਗਰ ਹਾਲ।
ਕਾਹਦਾ ਲੰਗਰ ਲਗਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ?
ਇੱਥੇ ਜੀ ਹਰ ਸਾਲ ਲੱਡੂਆਂ ਦਾ ਲੰਗਰ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸਾਰੇ ਵੀਰ ਜਿਹੜੇ ਕਿ ਸਾਡੀ ਸੁਸਾਇਟੀ ਨੂੰ ਸਪੋਰਟ ਕਰਦੇ ਨੇ, ਉਹਦੇ ਵਿੱਚ ਸਾਡੇ ਬੱਚੇ, ਸਾਡੇ NRI ਵੀਰ ਜਿੰਨੇ ਵੀ ਸਾਨੂੰ ਸਪੋਰਟ ਕਰਦੇ ਨੇ, ਹਰ ਸਾਲ ਦੀ ਤਰ੍ਹਾਂ ਇਹ ਜੀ ਸਾਨੂੰ 7-8 ਸਾਲ ਹੋ ਗਏ ਆ। ਕਈ ਪ੍ਰਕਾਰ ਦੇ ਲੱਡੂ ਜਿਹੜੇ ਆ ਤਿਆਰ ਕੀਤੇ ਜਾਂਦੇ ਨੇ। ਚੜ੍ਹਦੀ ਕਲਾ ਨਾਲ ਕੋਈ 80-90 ਕੁਇੰਟਲ ਦਾ ਬਜਟ, ਸਾਨੂੰ ਪਤਾ ਨਹੀਂ ਲੱਗਦਾ ਜੀ ਬਜਟ ਕਿੰਨਾ ਹੋ ਜਾਂਦਾ। ਕੋਈ ਸਾਡੇ ਕੋਲ ਰਿਫਾਈਂਡ ਦਾ ਟੀਨ, ਕੋਈ ਘਿਓ ਦਾ, ਕੋਈ ਇੱਧਰ ਦਾ, ਕੋਈ ਸਾਰੇ ਮਤਲਬ ਰਲ ਮਿਲ ਕੇ ਜੀ ਇਹ ਪਤਾ ਇੱਕ ਦਿਨ ਤੋਂ ਸਟਾਰਟ ਕਰਦੇ ਆ ਜੀ, ਹਫਤਾ ਹਫਤਾ ਲੰਘ ਜਾਂਦਾ ਜੀ।
ਕਿੰਨਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਇਸ ਦਿਨ ਦਾ ਜੀ?
ਇੰਤਜ਼ਾਰ ਤੇ ਬਹੁਤ ਜ਼ਿਆਦਾ ਜੀ। ਇਹ ਤੇ ਜਦੋਂ ਮਹੀਨਾ ਚੜ੍ਹ ਜਾਂਦਾ ਜੀ, ਸਾਰੇ ਉਡੀਕਦੇ ਆ ਵੀ ਕਿਹੜਾ ਦਿਨ ਦਵਾ ਦਵ ਲੱਗ ਕੇ ਆਵੇ ਤੇ ਚੜ੍ਹਦੀ ਕਲਾ ਨਾਲ ਜਾਈਏ ਤੇ ਗੁਰੂ ਘਰ ਝੋਲੀਆਂ ਭਰ ਕੇ ਲੈ ਕੇ ਆਈਏ ਜੀ।
ਕਿੰਨੇ ਭਾਗਾਂ ਵਾਲੇ ਹੋ ਕਿ ਤੁਹਾਡੇ ਹਿੱਸੇ ਜਿਹੜੀ ਇਹ ਸੇਵਾ ਪਈ ਹੈ ਪੂਰੇ ਪਿੰਡ ਦੀ?
ਵੇਖੋ ਜੀ, ਇਹਦੇ ਸਾਡੇ ਪਿਛਲੇ ਕਰਮ ਚੰਗੇ ਆ ਕਿ ਜਿਹੜੇ ਗੁਰੂ ਰਾਮਦਾਸ ਦੀ ਗੋਦੀ ਵਿੱਚ ਬਹਿ ਕੇ ਅਸੀਂ ਸੇਵਾ ਦਾ ਆਨੰਦ ਮਾਣ ਰਹੇ ਆ ਜੀ। ਇਸ ਧਰਤੀ ਨੂੰ ਦੁਨੀਆ ਲੋਚਦੀ ਹੈ ਜੀ। ਇਸ ਧਰਤੀ ਨੂੰ ਬਹੁਤ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਬੱਚੇ ਇੰਤਜ਼ਾਰ ਕਰ ਰਹੇ ਆ ਜੀ, ਕਦੋਂ ਅਸੀਂ ਆਈਏ ਤੇ ਇੱਥੋਂ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਕਿੰਨੇ ਦਿਨ ਇਹ ਸੇਵਾ ਚੱਲਦੀ ਤੁਹਾਡੀ?
ਇਹ ਸੇਵਾ ਜੀ 18, 19, 20, 21, 22, 23 ਤੇ 24 ਤਰੀਕ ਨੂੰ ਸਿਰੇ ਅਰਦਾਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਲੱਡੂਆਂ ਦੀ ਸੇਵਾ ਜਿਹੜੀ ਵਰਤਾਈ ਜਾਂਦੀ ਹੈ ਜੀ। ਪੂਰੇ ਉਤਲਾ ਹਾਲ, ਥੱਲੜਾ ਹਾਲ, ਪੂਰੇ ਦਰਬਾਰ ਸਾਹਿਬ ਦੇ ਜਿੱਥੇ ਜਿੱਥੇ ਜਿੰਨੇ ਖੜਦੇ ਆ ਜੀ, ਕੋਈ ਮਨਾਹੀ ਨਹੀਂ ਆ ਜੀ, ਬਾਲਟੀਆਂ ਭਰ ਭਰ ਜਾਂਦੇ ਆ ਜੀ।
ਸ਼੍ਰੋਮਣੀ ਕਮੇਟੀ ਦਾ ਕਿੰਨਾ ਸਹਿਯੋਗ ਹੁੰਦਾ ਜੀ?
ਸ਼੍ਰੋਮਣੀ ਕਮੇਟੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਸ਼੍ਰੋਮਣੀ ਕਮੇਟੀ ਹਰ ਤਰ੍ਹਾਂ ਦੀ ਕੋਈ ਸਾਨੂੰ ਲੋੜ, ਬਰਤਨਾਂ ਦੀ ਲੋੜ, ਕੋਈ ਬਿਜਲੀ 'ਚ ਫਾਲਟ ਪੈ ਜੇ, ਉਹ ਵੀ ਉਸ ਵੇਲੇ ਭੱਜੇ ਆਉਂਦੇ ਬੰਦੇ ਜੀ। ਕੋਈ ਚੀਜ਼ ਤੋਂ ਉਹਨਾਂ ਦੀ ਮਨਾਹੀ ਨਹੀਂ ਹੈਗੀ ਜੀ। ਮੈਨੇਜਰ ਸਾਹਿਬ ਦਾ ਬਹੁਤ ਬਹੁਤ ਸਹਿਯੋਗ ਹੈ ਜੀ।